Pakistan ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਅਸੀਂ ਮੌਜੂਦ ਹਾਂ। ਭਾਰਤ ਪਾਕਿਸਤਾਨ ਬਾਰਡਰ ਤੇ ਅਖੀਰਲਾ ਪਿੰਡ ਹੈ ਇਹ ਭਖੜਾ, ਜਿਹੜਾ Ferozepur ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਤੇ ਇੱਥੋਂ ਦੇ ਹਾਲਾਤ, ਮੇਰੇ ਖੱਬੇ ਪਾਸੇ ਅ, ਪਾਕਿਸਤਾਨ ਦਾ ਬਾਰਡਰ ਔਰ ਇੱਥੇ ਇਸ ਵੇਲੇ ਪਿੰਡਾਂ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਪਿੰਡ ਭਖੜਾ ਦੇ ਵਿੱਚ ਅਸੀਂ ਜਾ ਰਹੇ ਹਾਂ ਇਸ ਵੇਲੇ, ਇਸ ਪਿੰਡ ਨੂੰ ਜਾਣ ਲਈ ਰਸਤਾ ਜਿਹੜਾ ਉਹ ਨਹੀਂ ਬਚਿਆ ਕਿ ਇੱਥੇ ਕੋਈ ਮੋਟਰਸਾਈਕਲ, ਗੱਡੀ, ਵਹੀਕਲ ਉਹ ਨਹੀਂ ਜਾ ਸਕਦੇ, ਟਰੈਕਟਰ ਵੀ ਜਾਣੇ ਮੁਸ਼ਕਲ ਹੋਏ ਪਏ ਆ। ਤਾਂ ਐਸੇ ਦੇ ਵਿੱਚ ਇੱਥੋਂ ਥੋੜਾ ਰਿਸਕ ਲੈ ਕੇ ਪੈਦਲ ਹੀ ਜਾਣਾ ਪੈਂਦਾ। ਇਹ ਜਿਹੜੇ ਪਿੰਡ ਵਾਲੇ ਨੇ, ਇਹ ਵਿਚਾਰੇ ਇਹ ਵੀ ਪੈਦਲ ਹੀ ਜਾਂਦੇ ਨੇ, ਔਖੇ ਸੌਖੇ ਬਚਾਅ ਕਰਦੇ ਨੇ ਆਪਣਾ, ਹੋਰ ਕੋਈ ਰਸਤਾ ਨਹੀਂ ਬਚਿਆ। ਤਾਂ ਆਸ-ਪਾਸ ਤੁਹਾਨੂੰ ਸਾਰੇ ਪਾਣੀ ਪਾਣੀ ਹੈ, ਤੁਹਾਨੂੰ ਦਰਿਆ ਹੀ ਨਜ਼ਰ ਆਏਗਾ, ਪੂਰਾ ਸਤਲੁਜ ਹੀ ਨਜ਼ਰ ਆਏਗਾ ਤੁਹਾਨੂੰ, ਕਿਉਂਕਿ ਸਤਲੁਜ ਹੁਣ ਖੇਤਾਂ ਤੇ ਪਿੰਡਾਂ ਤੱਕ ਪਹੁੰਚ ਚੁੱਕਿਆ। ਤੇ ਇੱਥੇ ਅਹ, ਪਿੰਡ ਦੇ ਵਿੱਚ ਐਂਟਰ ਕਰਨ ਸਾਰ ਹੀ ਗੁਰੂ ਘਰ ਹੈ। ਮੇਰੇ ਸਾਹਮਣੇ ਇਸ ਵੇਲੇ ਮੈਂ ਦਰਸ਼ਨ ਕਰ ਰਿਹਾ, ਗੁਰਦੁਆਰਾ ਸਾਹਿਬ ਹੈ, ਨਿਸ਼ਾਨ ਸਾਹਿਬ ਅਹ, ਇੱਧਰ ਲੱਗਾ ਹੋਇਆ। ਔਰ ਇਸ ਗੁਰੂ ਘਰ ਦੇ ਵਿੱਚ ਫਿਲਹਾਲ ਅਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ। ਗੁਰੂ ਸਾਹਿਬ ਦਾ ਪ੍ਰਕਾਸ਼ ਇੱਥੋਂ ਅਹ, ਸਭ ਤੋਂ ਪਹਿਲਾਂ ਸੁਰੱਖਿਅਤ ਕੱਢ ਲਿਆ ਗਿਆ। ਹੁਣ ਗੁਰੂ ਘਰ ਦੇ ਵਿੱਚ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ, ਕਿਉਂਕਿ ਪਾਣੀ ਜਿਹੜਾ ਉਹ ਇੰਨਾ ਵੱਧ ਚੱਲਿਆ ਸੀ ਕਿ ਕਿਤੇ ਗੁਰੂ ਘਰ ਦੇ ਅੰਦਰ ਐਂਟਰ ਨਾ ਕਰ ਜੇ, ਕਿਤੇ ਬੇਅਦਬੀ ਨਾ ਹੋ ਜੇ। ਇਸ ਕਰਕੇ ਸੰਗਤ ਨੇ ਪਹਿਲਾਂ ਹੀ ਅਹ, ਜਿਹੜਾ ਹੈਗਾ ਸੁਰੱਖਿਅਤ ਥਾਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਹੈ ਜਿਹੜੀ ਉਹ ਪਹੁੰਚਾਈ ਹੈ। ਔਰ ਪਿੰਡ ਵਾਲੇ ਹਲੇ ਵੀ ਪਿੰਡ ਦੇ ਅੰਦਰ ਮੌਜੂਦ ਨੇ, ਕਿਉਂਕਿ ਪਿੰਡ ਦੇ ਆਸ-ਪਾਸ ਦੇ ਅ, ਘਰਾਂ ਦੇ ਵਿੱਚ ਤਾਂ ਪਾਣੀ ਜਾ ਚੁੱਕਿਆ, ਪਰ ਪਿੰਡ ਦੇ ਅੰਦਰ ਅ, ਜਿਹੜਾ ਹੈਗਾ ਪਾਣੀ ਹਲੇ ਘੱਟ ਹੈ, ਕਿਉਂਕਿ ਥੋੜਾ ਜਿਹਾ ਪਾਣੀ ਕਦੇ ਘਟ ਜਾਂਦਾ ਹੈ, ਕਦੇ ਵੱਧ ਜਾਂਦਾ। ਤੇ ਪਿੰਡ ਦੇ ਲੋਕ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਪਿੰਡ ਵਾਲੇ ਪਾਸੇ ਅੱਗੇ ਵੀ ਆਪਾਂ ਜਾ ਰਹੇ ਹਾਂ। ਬਾਈ ਜੀ, ਕੀ ਹਾਲ ਹੈ ਪਿੰਡ ਦੇ ਅੰਦਰ? ਆਓ ਤੁਰੇ ਆਓ, ਤੁਹਾਡਾ ਪਿੰਡ ਉਧਰੋਂ ਵੇਖਣਾ, ਕੀ ਹਾਲਾਤ ਹੈ ਪਿੰਡ ਦੇ?
ਪਿੰਡ ਦੇ ਹਾਲਾਤ ਤਾਂ ਬਹੁਤ ਮਾੜੇ ਨੇ, ਕਿਉਂਕਿ ਇੱਥੋਂ ਪਾਣੀ ਇੱਥੋਂ ਹੀ ਲੰਘਣਾ ਹੁੰਦਾ ਹੈ। ਕੱਲ ਪਾਣੀ ਥੋੜਾ ਜਿਹਾ ਘਟਿਆ ਹੈ ਤੇ ਅੱਜ ਫਿਰ ਚੜ੍ਹਨਾ ਸ਼ੁਰੂ ਹੋ ਗਿਆ ਹੈ, ਕਿਉਂਕਿ ਪਿੰਡ ਦਾ ਜੇ ਚਾਰ ਚਫੇਰਾ ਹੋਰ ਦੋ ਫੁੱਟ ਪਾਣੀ ਚੜ੍ਹਦਾ ਤਾਂ ਇਹ ਪਿੰਡ ਨੂੰ ਖਤਰਾ ਹੈ ਇਹਨੂੰ ਵੀ, ਕਿਉਂਕਿ ਉਧਰੋਂ ਬੰਨ ਨੂੰ ਢਾਹ ਲੱਗੀ ਹੋਈ ਜਿੱਥੋਂ ਦਰਿਆ ਚੱਲਦਾ ਪਿਆ ਹੈ। ਬਹੁਤ ਪਾਣੀ ਵਧੀ ਜਾਂਦਾ ਹੈ ਤੇ ਪਾਣੀ ਜਿਹੜਾ ਉਹ ਰਾਜੋ ਕੋਲ ਟੁੱਟਿਆ, ਉਹਦੇ ਨਾਲ ਥੋੜਾ ਜਿਹਾ ਸਾਨੂੰ ਫਰਕ ਪਿਆ। ਸਾਨੂੰ ਬਹੁਤ ਖਤਰਾ ਹੈ। ਕੱਲ੍ਹ ਸਾਨੂੰ ਬੋਟ ਵੀ ਇੱਥੇ ਜ਼ਰੂਰੀ ਚਾਹੀਦਾ ਹੈ ਜਿਸ ਟਾਈਮ।
ਕਿਸ਼ਤੀ ਹੈ ਨਹੀਂ ਤੁਹਾਡੇ ਕੋਲ?
ਨਹੀਂ, ਕਿਸ਼ਤੀ ਨਹੀਂ ਆਇਆ ਜਨਾਬ, ਤੇ ਇੱਥੇ ਬਹੁਤ ਖਤਰਾ ਸਾਨੂੰ। ਤੇ ਸਾਡਾ ਮਾਲ ਡੰਗਰ ਮਾੜਾ ਮੋਟਾ ਚਲੋ ਜਿਹੜਾ ਘਰਾਂ 'ਚ ਤੂੜੀ ਤੰਦ ਹੈਗਾ ਉਹੀ ਹੈਗਾ ਬਸ, ਬਾਕੀ ਸਾਡੇ ਕੋਲ ਹਰਾ ਚਾਰਾ ਨਹੀਂ ਹੈਗਾ ਕੋਈ ਖਾਣ ਨੂੰ, ਪਸ਼ੂਆਂ ਵਾਸਤੇ ਕੁਛ ਨਹੀਂ ਹੈਗਾ। ਦੋ ਤਿੰਨ ਤੋਂ ਬਾ- ਬਸ ਤੂੜੀ ਪਾ ਰਹੇ ਮਾੜੀ ਮੋਟੀ ਤੇ ਕੁਛ ਨਹੀਂ ਅਜੇ ਆ ਰਿਹਾ। ਤੇ ਅਸੀਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਵੀ ਸਾਡੀ ਪੂਰੀ ਅਹ, ਪ੍ਰਬੰਧ ਕੀਤਾ ਜਾਵੇ, ਜਿਹੜਾ ਇੱਥੋਂ ਲਾਂਘਾ ਟਾਪਾ ਹੈ ਇਹ ਸਾਡੇ ਵਾਸਤੇ ਕਦੀ ਵੀ ਸਾਨੂੰ ਜ਼ਿਆਦਾ ਸੰਕਟ ਆਵੇ ਤਾਂ ਸਾਡੇ ਕੋਲ ਬੋਟ ਹੋਵੇ ਤਾਂ ਅਸੀਂ ਆਪਣੇ ਜੀਆਂ ਨੂੰ ਸੁਰੱਖਿਅਤ ਕੱਢ ਸਕੀਏ ਇੱਥੋਂ।
ਤਾਂ ਇੱਥੇ ਕਹਿੰਦੇ ਨੇ ਜੀ ਕਿਸ਼ਤੀ ਦਾ ਪ੍ਰਬੰਧ ਹਲੇ ਤੱਕ ਨਹੀਂ ਹੋਇਆ। ਇਹ ਦੇਖੋ ਅਖੀਰਲਾ ਪਿੰਡ ਹੈ ਔਰ ਇਸ ਪਿੰਡ ਦੇ ਜਮਾਂ ਬਾਹਰਲੇ ਘਰਾਂ ਤੱਕ ਪਾਣੀ ਜਿਹੜਾ ਹੈਗਾ ਐਂਟਰ ਕਰ ਚੁੱਕਿਆ। ਤਾਂ ਲੋਕ ਕਹਿੰਦੇ ਨੇ ਸਾਡੇ ਕੋਲੇ ਕਿਸ਼ਤੀ ਹਜੇ ਤੱਕ ਨਹੀਂ ਪਹੁੰਚੀ ਹੈ, ਕਿਸ਼ਤੀ ਦਿੱਤੀ ਜਾਵੇ। ਲੋਕ ਪਿੰਡ ਦੇ ਅੰਦਰ ਮੌਜੂਦ ਨੇ। ਰਜਿੰਦਰ, ਸਾਹਮਣੇ ਦਿਖਾਓ, ਪਿੰਡ ਦੇ ਅ, ਸਾਹਮਣੇ ਗਲੀ ਹੈ ਜਿਹੜੀ, ਉੱਥੇ ਬੀਬੀਆਂ ਸਾਨੂੰ ਨਜ਼ਰ ਆ ਰਹੀਆਂ ਕਿੰਨੀਆਂ। ਤਾਂ ਇਹ ਬੀਬੀਆਂ ਜਦੋਂ ਕੋਈ ਬਾਹਰੋਂ ਆਉਂਦਾ ਤਾਂ ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਕੋਈ ਮਦਦ ਆਈ ਹੋਵੇ, ਸ਼ਾਇਦ ਕੋਈ ਮਦਦ ਕਰਨ ਦੇ ਲਈ ਅੱਗੇ ਵਧਿਆ ਹੋਵੇ। ਤਾਂ ਇਸ ਕਰਕੇ ਇਹ ਲੋਕ ਬਾਹਰ ਨਿਕਲ ਕੇ ਦੇਖਦੇ ਨੇ, ਕਿਉਂਕਿ ਹੋਰ ਰਸਤਾ ਤਾਂ ਕੋਈ ਨਹੀਂ ਹੈ, ਹਰ ਪਾਸੇ ਪਾਣੀ ਹੈ। ਇਧਰਲੀ ਗਲੀ ਦਿਖਾਇਓ ਰਜਿੰਦਰ। ਤਾਂ ਆਹ ਦੇਖੋ, ਇਹ ਜਿਹੜੀ ਪਿੰਡ ਦੇ ਬਾਹਰ-ਬਾਹਰ ਇੱਧਰ ਖੇਤਾਂ ਵਾਲੇ ਪਾਸੇ ਨੂੰ ਪਈ ਜਾਂਦੀ ਹੋਊਗੀ, ਤਾਂ ਪਤਾ ਨਹੀਂ ਲੱਗਦਾ ਕਿ ਇੱਥੇ ਪਈ ਸੀ। ਔਰ ਹੋਰ ਵੀ ਇਸ ਤੋਂ ਅਗਲੀ ਗੱਲ ਜਿਹੜੀ ਹੈ ਕਿ ਕਿਉਂਕਿ ਖੇਤਾਂ ਦੇ ਵਿੱਚ ਹੁਣ ਹਰ ਪਾਸੇ ਪਾਣੀ ਭਰ ਗਿਆ, ਤਾਂ ਜਿਹੜੇ ਧਰਤੀ ਦੇ ਹੇਠ ਰਹਿਣ ਵਾਲੇ ਜਾਨਵਰ ਨੇ ਜਾਂ ਦਰਖਤਾਂ 'ਚ ਜਾਂ ਝਾੜੀਆਂ 'ਚ ਸੱਪ ਵਗੈਰਾ, ਤਾਂ ਉਹ ਹੁਣ ਸਾਰੇ ਬਾਹਰ ਨਿਕਲ ਰਹੇ ਨੇ। ਅਸੀਂ ਆਪ ਦੇਖਿਆ ਕਿ ਸਾਡੇ ਲੱਤਾਂ ਵਿੱਚ ਦੀ ਦੋ ਦੋ ਤਿੰਨ ਤਿੰਨ ਵਾਰੀ ਜਿਹੜੇ ਹੈਗੇ ਆ ਸੱਪ ਲੰਘ ਗਏ, ਕਿਉਂਕਿ ਪਾਣੀ ਭਰ ਚੁੱਕਿਆ ਥੱਲੇ, ਉਹਨਾਂ ਦੀਆਂ ਖੁੱਡਾਂ ਦੇ ਵਿੱਚ ਪਾਣੀ ਹੈ ਤਾਂ ਉਹ ਬਾਹਰ ਆ ਚੁੱਕੇ ਨੇ, ਤਾਂ ਉਹ ਵੀ ਖਤਰਾ ਹੈ। ਇੱਕ ਅੱਜ ਗਾਂ ਦੀ ਮੌਤ ਹੋਈ ਹੈ, ਉਹ ਕਿਵੇਂ ਹੋਈ ਹੈ, ਕਿਤੇ ਕੋਈ ਸੱਪ ਲੜਿਆ ਜਾਂ ਕੀ ਹੋਇਆ ਉਹ ਵੀ ਨਹੀਂ ਪਤਾ। ਤਾਂ ਇਹ ਕਈ ਤਰ੍ਹਾਂ ਦੇ ਖਤਰੇ ਜਿਹੜੇ ਨੇ ਇਸ ਵੇਲੇ ਇਹ ਪਿੰਡ ਦੇ ਲੋਕ ਝੱਲ ਰਹੇ ਨੇ, ਬਰਦਾਸ਼ਤ ਕਰ ਰਹੇ ਨੇ। ਤਾਂ ਆ ਬਾਈ ਜੀ, ਬਾਈ ਜੀ, ਪਿੰਡ ਦੇ ਅੰਦਰ ਡਰ ਦਾ ਮਾਹੌਲ ਹੈ ਕਿ ਯਾਰ ਜੇ ਪਾਣੀ ਆ ਗਿਆ, ਕਿਉਂਕਿ ਤੁਸੀਂ ਪਹਿਲਾਂ ਵੀ ਬਰਬਾਦੀ ਬਹੁਤ ਵਾਰੀ ਵੇਖੀ ਹੈ?
ਡਰ ਦਾ ਮਾਹੌਲ ਪੂਰਾ ਹੀ ਹੈ ਜੀ। ਡਰ ਦਾ ਮਾਹੌਲ ਤੋਂ ਨਿਕਲਣ ਦਾ ਜਗ੍ਹਾ ਨਹੀਂ ਹੈ ਨਾ, ਬਸ ਰਸਤਾ ਹੈ, ਰਸਤਾ ਪਹਿਲਾਂ ਇਹ ਬੰਦ ਹੋ ਜਾਂਦਾ, ਪਾਣੀ ਤਾਂ ਭਰ ਜਾਂਦਾ, ਉਧਰ ਪਿੰਡ ਦੇ ਪਿੱਛੇ ਵੀ ਪਾਣੀ ਭਰ ਜਾਂਦਾ, ਕਿਤੇ ਵੀ ਨਿਕਲਣ ਦਾ ਚਾਂਸ ਹੈ ਨਹੀਂ।
ਤਾਂ ਨਿਕਲਣ ਨੂੰ ਰਾਹ ਹੈ ਨਹੀਂਗਾ। ਤਾਂ ਆ ਹੁਣ ਜੀ ਇੱਕ ਤਰ੍ਹਾਂ ਦੀ ਨਦੀ ਪਾਰ ਕਰਕੇ ਆਉਣ ਵਾਲੀ ਗੱਲ ਹੈ ਕਿ ਅਸੀਂ ਇੱਥੇ ਆਏ ਆ। ਆ ਬੀਬੀ, ਛੋਟਾ ਜਿਹਾ ਜਵਾਕ ਬੀਬੀ ਨੇ ਚੱਕਿਆ ਹੋਇਆ। ਬੀਬੀ, ਕੀ ਲੱਗਦਾ ਹੈ ਬੱਚਾ ਕੀ ਕੌਣ?
ਦੋਹਤਰਾ।
ਦੋਹਤਾ।
ਹਾਂ ਹਾਂ, ਦਵਾਈ ਲੈਣ ਚੱਲੇ, ਦਵਾਈ ਲੈਣ ਚੱਲੇ ਅਸੀਂ।
ਕੁੜੀ ਆਈ ਵੀ ਸੀ ਤੇ ਕੁੜੀ ਆਈ, ਉਧਰੋਂ ਹੜ੍ਹ ਆ ਗਏ, ਇੱਥੇ ਫਸ ਗਈ। ਹੂੰ ਕੌਣ ਢਿੱਲਾ?
ਆ ਬੱਚਾ।
ਅੱਛਾ, ਬੱਚਾ ਢਿੱਲਾ ਇਹ।
ਹਾਂ, ਅੱਠਾਂ ਮਹੀਨਿਆਂ ਦਾ।
ਕਿੰਨੀ ਉਮਰ ਹੈ ਬੱਚੇ ਦੀ? ਤੇ ਬਿਮਾਰ ਹੈ, ਤੇ ਕਿਵੇਂ ਲੈ ਕੇ ਜਾਓਗੇ?
ਹੁਣ ਪਾਣੀ ਚ ਲੰਘਾਂਦੇ, ਹੋਰ ਕਿੱਧਰ ਜਾਣਾ।
ਕੀ ਹੋਇਆ ਕੀ ਬੱਚੇ ਨੂੰ?
ਬੁਖਾਰ।
ਕਿੰਨੇ ਦਿਨ ਹੋ ਗਏ?
ਆ ਕੱਲ੍ਹ ਤੇ ਚੜ੍ਹਨ ਲੱਗਾ।
ਅੱਛਾ, ਤੇ ਦਵਾਈ ਹਜੇ ਤੱਕ ਮਿਲੀ ਨਹੀਂ?
ਨਾ, ਇੱਥੇ ਡਾਕਟਰ ਆਇਆ ਸੀ, ਲਈ ਸੀ, ਨਹੀਂ ਫਰਕ ਪਿਆ।
ਹੂੰ ਹੁਣ ਕਿੱਥੇ ਲੈ ਕੇ ਜਾਓਗੇ? ਸ਼ਹਿਰ?
ਸ਼ਹਿਰ ਜਾਵਾਂਗੇ।
ਤੇ ਆ ਇਸੇ ਪਾਣੀ ਵਿੱਚ ਦੀ ਜਾਓਗੇ?
ਹਾਂ।
ਅਸੀਂ ਤੁਰ ਕੇ ਲੰਘੋਗੇ?
ਹੋਰ।
ਤਾਂ ਬੱਚੇ ਨੂੰ ਇਸੇ ਪਾਣੀ ਦੇ ਵਿੱਚੋਂ ਲੈ ਕੇ ਜਾਣ ਦੇ ਲਈ ਮਜਬੂਰ ਨੇ, ਕਿਉਂਕਿ ਬੱਚਾ ਬਿਮਾਰ ਹੈ। ਤਾਂ ਇਹ ਹਾਲਾਤ ਨੇ। ਇਹ ਬੀਬੀ ਹੁਣ ਇਹ ਜਾਣ ਲੱਗੀ ਹੈ। ਤਾਂ ਉਹ ਦੇਖੋ, ਨਿੱਕੇ ਨਿੱਕੇ ਬੱਚੇ ਵੀ ਪਾਣੀ ਚੋਂ ਆ ਰਹੇ ਆ। ਤੇ ਇਹ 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 ਜ਼ਿੰਦਗੀ ਇੱਥੋਂ ਦੇ ਲੋਕਾਂ ਦੀ ਬਣ ਚੁੱਕੀ ਹੈ। ਤੁਸੀਂ ਦੇਖੋ ਵੀ ਜਾਨ ਜੋਖਮ ਚ ਪਾਉਣ ਵਾਲੀ ਗੱਲ ਹੈ ਕਿ ਪਹਿਲਾਂ ਹੀ ਜੇ ਘਰੇ ਬੈਠੇ ਆ ਤਾਂ ਵੀ ਖਤਰਾ, ਜੇ ਕਿਤੇ ਜਾਣਾ ਤਾਂ ਵੀ ਖਤਰਾ। ਹੁਣ ਮਜਬੂਰੀ ਹੈ ਕਿ ਬੱਚਾ ਬਿਮਾਰ ਹੈ, ਉਸ ਬਿਮਾਰ ਬੱਚੇ ਨੂੰ ਦਵਾਈ ਦਿਵਾਉਣ ਦੇ ਲਈ ਸ਼ਹਿਰ ਜਾਣਾ ਹੈ। ਤਾਂ ਇਹ ਤਸਵੀਰਾਂ ਝੰਜੋੜ ਦਿੰਦੀਆਂ ਨੇ, ਡਰਾ ਦਿੰਦੀਆਂ ਨੇ। ਅਸੀਂ ਚੰਗੀਆਂ ਸਹੂਲਤਾਂ ਦੇ ਵਿੱਚ ਜਦੋਂ ਰਹਿੰਦੇ ਹਾਂ ਤਾਂ ਉੱਥੇ ਕੋਈ ਮਾੜੀ ਮੋਟੀ ਵੀ ਪਰੇਸ਼ਾਨੀ ਆ ਜੇ ਤਾਂ ਅਸੀਂ ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਚਿੰਤਾ 'ਚ ਪੈ ਜਾਂਦੇ ਹਾਂ। ਪਰ ਜਦੋਂ ਇਹਨਾਂ ਲੋਕਾਂ ਦੀਆਂ ਚਿੰਤਾਵਾਂ, ਇਹਨਾਂ ਲੋਕਾਂ ਦੇ ਹਾਲਾਤ ਵੇਖਦੇ ਹਾਂ ਤਾਂ ਆਪਦੀਆਂ ਚਿੰਤਾਵਾਂ, ਆਪਦੇ ਦੁੱਖ ਬੜੇ ਛੋਟੇ ਲੱਗਦੇ ਆ ਕਿ ਧੰਨ ਨੇ ਇਹ ਲੋਕ, ਧੰਨ ਦਾ ਇਹਨਾਂ ਲੋਕਾਂ ਦਾ ਜਿਗਰਾ ਜਿਹੜੇ ਇਸ ਵੇਲੇ ਬਰਦਾਸ਼ਤ ਕਰ ਰਹੇ ਨੇ, ਜਿਹੜੇ ਇਸ ਵੇਲੇ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ, ਆਪਣੀ ਜ਼ਿੰਦਗੀ ਕੱਟ ਰਹੇ ਨੇ। ਸਕੂਲ ਵਾਲੇ ਪਾਸੇ ਤੁਹਾਨੂੰ ਇਹ ਸਕੂਲ ਆ ਚੁੱਕੀ ਤੇ ਢਹਿ ਚੁੱਕੀ ਆ। ਹੁਣ ਤੁਹਾਨੂੰ ਤਸਵੀਰ ਦਿਖਾਉਣੇ ਆ। ਰਜਿੰਦਰ ਅੰਦਰ ਆ ਗਏ ਨੇ, ਰਜਿੰਦਰ ਆ ਜਾਓ। ਤਾਂ ਇਹ ਸਰਕਾਰੀ ਸਕੂਲ ਹੈ ਜੀ ਪਿੰਡ ਦਾ, ਤਾਂ ਕੰਧ ਆ ਵੀ ਧਸਣ ਵਾਲੀ ਹੈ, ਡਿੱਗਣ ਵਾਲੀ ਆ, ਆ ਵੀ ਟੇਢੀ ਹੋ ਗਈ। ਇੱਧਰ ਕਮਰੇ ਆ, ਘਰ ਆ ਉਧਰ, ਤੇ ਆ ਕੰਧ ਆ ਜਿਹੜੀ ਢਹਿ ਚੁੱਕੀ ਆ, ਪਾਣੀ ਦੇ ਵਿੱਚ ਵਹਿ ਚੁੱਕੀ ਆ। ਬਿਜਲੀ ਦਾ ਖੰਭਾ ਤੇ ਇੱਧਰ ਪਾਣੀ ਪਾਣੀ ਹੈ, ਪਾਣੀ ਦੇ ਵਿੱਚੋਂ ਅਸੀਂ ਆਏ ਆ। ਭਾਜੀ, ਤੁਸੀਂ ਇੱਧਰ ਆ ਜਾਓ ਮਾੜਾ, ਜਿਹਾ ਵਿਖਾ ਦਈਏ ਤਸਵੀਰਾਂ। ਤਾਂ ਆਹ ਦੇਖੋ, ਫਰਸ਼ ਵਹਿ ਚੁੱਕੀ ਹੈ ਔਰ ਜਿਹੜੇ ਹਿਸਾਬ ਨਾਲ ਇਹ ਖਾਰ ਪੈ ਰਹੀ ਹੈ, ਇਹ ਖਾਰ ਅੱਗੇ ਤੱਕ ਵਧੂਗੀ। ਪਿੱਛੇ ਹੋ ਜਾਓ ਤੁਸੀਂ। ਇਹ ਖਾਰ ਅੱਗੇ ਵਧੂਗੀ। ਇੱਧਰ ਕੰਧ ਤੇ ਰਜਿੰਦਰ ਦਿਖਾਇਓ ਧਿਆਨ ਨਾਲ, ਆਪ ਹੀ ਧਿਆਨ ਨਾਲ, ਕਿਸੇ ਵੇਲੇ ਇਹ ਵੀ ਬਹਿ ਸਕਦੀ ਹੈ। ਇੱਧਰ ਦੇਖੋ, ਆ ਕੰਧ ਬੈਠੀ ਹੋਈ ਹੈ, ਥੱਲੇ ਫਰਸ਼, ਤਾਂ ਇਹ ਨੁਕਸਾਨੀ ਗਈ ਹੈ ਸਕੂਲ ਦੀ ਕੰਧ, ਬਿਜਲੀ ਦੇ ਖੰਭੇ ਟੇਢੇ ਹੋ ਗਏ ਆ। ਤਾਂ ਇਹ ਖਤਰਾ ਜਿਹੜਾ ਹੈਗਾ ਉਹ ਲਗਾਤਾਰ ਬਣਿਆ ਹੋਇਆ। ਇਹ ਸਕੂਲ ਜਿੱਥੇ ਬੱਚਿਆਂ ਨੇ ਪੜ੍ਹਨਾ ਹੈ, ਇਹ ਸਕੂਲ ਤੇ ਖਤਰਾ, ਪੁਰਾਣੇ ਕਮਰਿਆਂ ਦੇ ਪਿੱਛੇ ਵੀ ਪਾਣੀ ਲੱਗੀ ਜਾਂਦਾ ਹੈ। ਤਾਂ ਬੇਹੱਦ ਭਿਆਨਕ ਤਸਵੀਰਾਂ ਨੇ ਇਸ ਇਲਾਕੇ ਦੀਆਂ। ਤਾਂ ਧੰਨ ਦੇ ਇਹ ਲੋਕ ਜਿਹੜੇ ਇਹਨਾਂ ਹਾਲਾਤਾਂ ਦੇ ਵਿੱਚ ਕੱਟ ਰਹੇ ਨੇ। ਤਾਂ ਅੱਜ ਜ਼ਿੰਮੇਵਾਰੀ ਸਾਡੇ ਸਿਸਟਮ ਦੀ ਬਣਦੀ ਹੈ ਔਰ ਸਾਡੀ ਜ਼ਿੰਮੇਵਾਰੀ ਹੈ ਹਰ ਕੋਨੇ ਤੋਂ ਹਰ ਅੰਦਰ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦੀ ਕਿ ਕਿਹੜੇ ਪਿੰਡ ਦੇ ਅੰਦਰ ਕਿਹੜੇ ਹਾਲਾਤ ਨੇ, ਕਿੱਥੇ ਪਾਣੀ ਦੇ ਕੀ ਹਾਲਾਤ ਨੇ, ਕਿੱਥੇ ਲੋਕਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਤੇ ਉਸ ਤੇ ਕੰਮ ਕਰਨਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਜਾਂ ਫਿਰ ਜੇ ਪ੍ਰਸ਼ਾਸਨ ਅ, ਢਿੱਲਾ ਪੈਂਦਾ ਤਾਂ ਫਿਰ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਅੱਗੇ ਆਉਂਦੀਆਂ ਨੇ, ਤੇ ਉਹਨਾਂ ਨੂੰ ਅੱਗੇ ਆਉਣਾ ਵੀ ਚਾਹੀਦਾ ਤਾਂ ਕਿ ਇਹਨਾਂ ਲੋਕਾਂ ਦਾ ਇਹ ਹਾਲ ਆ ਜਿਹੜਾ ਉਹ ਦੇਖਿਆ ਜਾ ਸਕੇ, ਇਹਨਾਂ ਦੇ ਇਸ ਦੁੱਖ ਨੂੰ ਵੰਡਿਆ ਜਾ ਸਕੇ। ਕੈਮਰਾਮੈਨ ਰਜਿੰਦਰ ਦੇ ਨਾਲ ਨਪਿੰਦਰ ਸਿੰਘ ਬਰਾੜ, ਨਿਊਜ਼ ਅਠਾਰਾਂ, ਪਿੰਡ ਭਖੜਾ, ਭਾਰਤ ਪਾਕਿਸਤਾਨ ਬਾਰਡਰ, Ferozepur.